ਦੱਸਦੇ ਕਿ Amritsar ਦੇ ਵਿੱਚ ਦੋ ਦਿਨ ਤੋਂ ਲਗਾਤਾਰ ਗੋਲੀਆਂ ਚੱਲਣ ਅਤੇ ਬੰਬ ਚੱਲਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ Amritsar ਦੇ ਛੇਹਰਟਾ ਇਲਾਕੇ ਦਾ ਹੈ, ਜਿੱਥੇ ਕਿ ਦੇਰ ਰਾਤ ਸ਼ਰੇਆਮ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਇੱਕ ਨੌਜਵਾਨ ਦੀ ਲੱਤ ਵਿੱਚ ਗੋਲੀਆਂ ਲੱਗਣ ਕਰਕੇ ਉਹ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ, ਜਿਸ ਨੂੰ Amritsar ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਘਟਨਾ ਸੰਬੰਧੀ ਪਤਾ ਲੱਗਦੇ ਹੀ ਪੁਲਿਸ ਦੇ ਵੱਲੋਂ ਮੌਕੇ ਤੇ ਪੁੱਜ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੂਰਾ ਮਾਮਲਾ ਕੀ ਹੈ, ਤੁਹਾਨੂੰ ਪੁਲਿਸ ਦੀ ਜ਼ੁਬਾਨੀ ਵੀ ਸੁਣਾਉਂਦੇ ਹਾਂ। ਇਸ ਸੰਬੰਧੀ ਜੋ ਜਾਣਕਾਰੀ ਹਾਸਲ ਕੀਤੀ ਗਈ ਹੈ, ਉਸ ਅਨੁਸਾਰ ਉਹਨਾਂ ਦਾ ਬੇਟਾ ਅਰੁਣ ਮੋਟਰਸਾਈਕਲ ਲੈ ਕੇ ਘਰੋਂ ਬਾਹਰ ਗਿਆ ਸੀ ਅਤੇ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਬੇਟੇ ਤੇ ਕਿਸੇ ਨੇ ਗੋਲੀਆਂ ਚਲਾ ਦਿੱਤੀਆਂ ਨੇ। ਉਹਨਾਂ ਆਪਣੇ ਬੇਟੇ ਨੂੰ ਹਸਪਤਾਲ ਦਾਖਲ ਕਰਵਾਇਆ, ਜਿੱਥੇ ਉਹਨਾਂ ਦੇ ਬੇਟੇ ਦੇ ਦੋ ਤੋਂ ਤਿੰਨ ਗੋਲੀਆਂ ਲੱਗੀਆਂ ਨੇ। ਪਰਿਵਾਰਕ ਮੈਂਬਰਾਂ ਦੇ ਬਿਆਨ ਸਾਹਮਣੇ ਆਉਂਦੇ ਨੇ। ਉਹਨਾਂ ਕਿਹਾ ਕਿ ਉਹਨਾਂ ਦਾ ਹੁਣ ਕਿਸੇ ਦੇ ਨਾਲ ਕੋਈ ਲੜਾਈ ਝਗੜਾ ਵੀ ਨਹੀਂ ਹੈ, ਪਹਿਲਾਂ ਜੋ ਵੀ ਸੀ ਉਹ ਮੁੱਕ ਗਿਆ ਸੀ। ਉਧਰ ਉਹਨਾਂ ਪੁਲਿਸ ਤੋਂ ਮੰਗ ਕੀਤੀ ਹੈ ਕਿ ਇਨਸਾਫ ਉਹਨਾਂ ਨੂੰ ਦਵਾਇਆ ਜਾਵੇ, ਜੋ ਵੀ ਬਣਦੀ ਕਾਰਵਾਈ ਹੈ ਦੋਸ਼ੀਆਂ ਤੇ ਕੀਤੀ ਜਾਵੇ। ਇਸ ਮਾਮਲੇ ਦੇ ਵਿੱਚ ਪੁਲਿਸ ਦਾ ਵੱਡਾ ਬਿਆਨ ਵੀ ਸਾਹਮਣੇ ਆਇਆ।
ਮੇਰੇ ਬੇਟੇ ਦਾ ਨਾਮ ਅਰੁਣਜੀਤ ਸਿੰਘ ਹੈ। ਉਹ ਹਜੇ ਹੁਣੇ ਪੰਜ ਮਿੰਟ ਦਸ ਮਿੰਟ ਪਹਿਲਾਂ ਹੀ ਨਿਕਲਿਆ ਵਾ ਰੋਟੀ ਖਾ ਕੇ, ਤੇ ਸਾਨੂੰ ਨਹੀਂ ਪਤਾ, ਸਾਨੂੰ ਨਾਲ ਹੀ ਸੁਨੇਹਾ ਮਿਲ ਗਿਆ ਵੀ ਉਹਦੇ ਗੋਲੀਆਂ ਵੱਜ ਗਈਆਂ।
ਕਿੰਨੀਆਂ ਗੋਲੀਆਂ ਲੱਗੀਆਂ ਉਹਦੇ?
ਤਿੰਨ ਗੋਲੀਆਂ ਲੱਗੀਆਂ ਉਹਦੀ ਲੱਤ ਦੇ ਵਿੱਚ।
ਤੇ ਕਿੰਨਾਂ ਵੱਲੋਂ ਚਲਾਈਆਂ ਗਈਆਂ ਗੋਲੀਆਂ?
ਇਹ ਸਾਨੂੰ ਕੁਛ ਨਹੀਂ ਪਤਾ ਹਜੇ।
ਕੋਈ ਪੁਰਾਣਾ ਝਗੜਾ ਉਹਦਾ, ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ?
ਨਹੀਂ ਨਹੀਂ, ਆਪਾਂ ਤਾਂ ਹਜੇ ਕੋਈ ਝਗੜਾ ਝੁਗੜਾ ਉਹਦਾ ਕੋਈ ਸੁਣਿਆ ਨਹੀਂ ਹਜੇ ਤੱਕ। ਜਿਹੜਾ ਸੀਗਾ ਉਹ ਮੁੱਕ ਗਿਆ ਉਹਦਾ।
ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਦੋਨਾਂ ਪਾਸੋਂ ਗੋਲੀਆਂ ਚੱਲੀਆਂ, ਕੋਈ ਇਸ ਤਰ੍ਹਾਂ ਦੀ ਤੁਹਾਡੇ ਧਿਆਨ 'ਚ ਹੈਗੀ ਗੱਲ?
ਸਾਨੂੰ ਕੁਛ ਨਹੀਂ ਪਤਾ ਇਸ ਬਾਰੇ।
ਤੁਹਾਡਾ ਬੇਟਾ ਕਾਹਦੇ ਤੇ ਸੀ ਤੇ ਕਦੋਂ ਨਿਕਲਿਆ ਸੀ ਘਰੋਂ?
ਹਜੇ ਹੁਣੇ ਪੰਜ ਮਿੰਟ ਪਹਿਲਾਂ ਮੋਟਰਸਾਈਕਲ ਤੇ ਹੀ ਨਿਕਲਿਆ ਵਾ, ਉਹ ਵੀ ਮੋਟਰਸਾਈਕਲ ਕਿਸੇ ਦਾ ਲੈ ਕੇ।
ਕਿੰਨੇ ਕੁ ਵਜੇ ਨਿਕਲਿਆ?
ਟਾਈਮ ਹਜੇ ਦਸ ਪੰਦਰਾਂ ਮਿੰਟ ਪਹਿਲਾਂ ਦੀ ਆ ਬਸ।
ਤੇ ਤਾਂ ਕੋਈ ਬੇਟੇ ਨੇ ਦੱਸਿਆ ਹੋਵੇ ਕਿ ਇਹਨਾਂ ਕੋਈ ਝਗੜਾ ਆ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ?
ਕੁਛ ਨਹੀਂ ਹਜੇ ਆਇਆ ਵਾ, ਮੈਂ ਕਹਿਣ ਤੇ ਡਈ ਆ ਵੀ ਬਸ ਪੰਜ ਮਿੰਟ ਪਹਿਲਾਂ ਆਇਆ ਵਾ ਤੇ ਰੋਟੀ ਆ ਕੇ ਖਾ ਕੇ ਤੇ ਮੇਰੇ ਕੋਲੋਂ ਨਿਕਲ ਆਇਆ ਵਾ ਉਸੇ ਵੇਲੇ, ਕਹਿੰਦਾ ਮੈਂ ਆਨਾ ਹੁਣੇ।
ਤੁਹਾਨੂੰ ਕਿ ਤੁਹਾਨੂੰ ਕਿਸ ਤਰ੍ਹਾਂ ਪਤਾ ਚੱਲਿਆ ਕਿ
ਸਾਨੂੰ ਸਾਡੇ ਕੋਲ ਦੋ ਮੁੰਡੇ ਗਏ ਨੇ, ਉਹਨਾਂ ਨੇ ਕਿਹਾ ਵੀ ਤੁਹਾਡੇ ਮੁੰਡੇ ਨੂੰ ਗੋਲੀਆਂ ਵੱਜ ਗਈਆਂ, ਤੇ ਅਸੀਂ ਭੱਜੇ ਆਏ ਉੱਥੋਂ ਬਸ।
ਤੇ ਤੇ ਕਿੰਨੀਆਂ ਗੋਲੀਆਂ ਲੱਗੀਆਂ, ਕੀ ਕੰਡੀਸ਼ਨ, ਤੁਸੀਂ ਮਿਲੇ ਬੇਟੇ ਨੂੰ?
ਅਸੀਂ ਵੇਖ ਕੇ ਆਏ, ਹਜੇ ਉਹ ਹੋਸ਼ 'ਚ ਨਹੀਂ ਹੈਗਾ।
ਸੱਟਾਂ ਲੱਗੀਆਂ? ਕਿੱਥੇ ਕਿੱਥੇ ਲੱਗੀ ਸੱਟ?
ਹਾਂਜੀ, ਸੱਟਾਂ ਸਿਰ ਤੇ ਸੱਟਾਂ ਲੱਗੀਆਂ ਹੋਈਆਂ ਜ਼ਿਆਦਾ।
ਗੋਲੀ ਗੋਲੀਆਂ ਕਿੱਥੇ ਵੱਜੀਆਂ?
ਸਿਰ ਦੇ ਵਿੱਚ। ਗੋਲੀਆਂ ਕਿੰਨੀਆਂ ਲੱਗੀਆਂ?
ਗੋਲੀਆਂ ਲੱਤ ਦੇ ਵਿੱਚ ਤਿੰਨ ਗੋਲੀਆਂ ਲੱਗੀਆਂ।
ਤਿੰਨ ਗੋਲੀਆਂ। ਪੁਲਿਸ ਪਹੁੰਚੀ, ਪੁਲਿਸ ਨੇ ਕੀ ਕਿਹਾ ਅਜੇ ਤੱਕ? ਕੋਈ ਲੱਭਿਆ ਕਿਸੇ ਨੂੰ, ਫੜਿਆ ਕਿਸੇ ਨੂੰ?
ਨਹੀਂ, ਹਜੇ ਕੁਛ ਨਹੀਂ ਕਾਰਵਾਈ ਕੀਤੀ।
ਗੋਲੀ ਚੱਲੀ ਆ, ਫਾਇਰ ਹੋਇਆ, ਕਿੰਨੇ ਬੰਦੇ ਜ਼ਖਮੀ ਹੋਏ ਤੇ ਕੀ ਹੈਗਾ ਸਾਰਾ ਦੱਸ ਦਿਓ।
ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਇੱਥੇ ਇਸ ਏਰੀਆ 'ਚ ਗੋਲੀ ਚੱਲੀ ਸੀ ਤੇ ਆ ਕੇ ਚੈੱਕ ਕਰ ਰਹੇ ਜੀ। ਅਜੇ ਇੱਕ ਬੰਦਾ ਇੰਜਰਡ ਹੈ ਜੀ।
ਕੋਈ ਕਿੰਨੇ ਕੁ- ਇੱਕ ਬੰਦਾ ਹੀ।
ਦੱਸਿਆ ਜਾ ਰਿਹਾ ਵੀ ਜੇ ਦੂਸਰੀ ਪਾਰਟੀ ਦਾ ਵੀ ਕੋਈ ਬੰਦਾ ਇੰਜਰਡ ਹੈ, ਚੈੱਕ ਕਰ ਰਹੇ ਜੀ।
ਕਿੰਨੀਆਂ ਗੋਲੀਆਂ ਲੱਗੀਆਂ ਤੇ ਕਿ- ਕਿੰਨੀ
ਅਜੇ ਇਸ ਬਾਰੇ ਕੁਝ ਨਹੀਂ ਕਿਹਾ, ਡਾਕਟਰ ਹੀ ਦੱਸ ਸਕਦੇ ਜੀ ਕਿੰਨੀ ਗੋਲੀ ਲੱਗੀ। ਬਸ ਇੰਨਾ ਪਤਾ ਵੀ ਗੋਲੀ ਚੱਲੀ।
ਤੇ ਪਤਾ ਕੋਈ ਪੁਰਾਣੀ ਰੰਜਿਸ਼ ਹੈ ਸਰ ਇਸ ਤਰ੍ਹਾਂ ਦੀ ਕੋਈ ਗੱਲਬਾਤ?
ਹਾਂ, ਪੁਰਾਣੀ ਰੰਜਿਸ਼ ਹੈ ਇਹਨਾਂ ਦੀ।
ਤੇ ਹੁਣ ਤੱਕ ਕੋਈ ਗ੍ਰਿਫਤਾਰ ਹੋ ਚੁੱਕਾ ਬੰਦਾ?
ਹੌਸਲਾ ਜੀ ਸਰ, ਬੰਦੇ ਕੌਣ ਨੇ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਜਾਂ ਜਿਹਨੂੰ ਲੱਗੀ ਗੋਲੀ, ਉਹ ਕੌਣ ਨੇ, ਉਹਨਾਂ ਦਾ ਕੋਈ ਨਾਮ ਸਾਹਮਣੇ ਆਇਆ?
ਇਹ ਜਿਸ ਤੁਹਾਡੇ ਸਾਹਮਣੇ ਆਈ ਹੈ ਜੀ। ਅਜੇ ਸਾਨੂੰ ਕਲੀਅਰ ਨਹੀਂ ਹੈਗਾ, ਸਾਨੂੰ ਨਾਮ ਕਲੀਅਰ ਹੁੰਦਾ ਤਾਂ ਫਿਰ ਆਪਾਂ ਕਰਦੇ ਹਾਂ ਜੀ।
Thank you sir.